ਹਾਂਜੀ ਦੋਸਤੋ, ਮੈਂ ਤੁਹਾਡਾ ਆਪਣਾ ਪਵਨਦੀਪ NS JHANJOTI VLOG TRAVEL ਤੋਂ। ਅੱਜ ਅਸੀਂ ਬਣਾ ਰਹੇ ਹਾਂ pasta. ਪਾਸਤੇ ਨੂੰ ਥੋੜ੍ਹਾ ਚਿਰ ਗਰਮ ਪਾਣੀ ਦੇ ਵਿੱਚ ਉਬਾਲ ਕੇ, ਥੋੜ੍ਹਾ ਜਿਹਾ ਉਬਾਲਣਾ ਉਹਨੂੰ, ਗਰਮ ਪਾਣੀ ਕਰ ਲੈਣਾ, ਫਿਰ ਉਹਦੇ ਵਿੱਚ ਪਾ ਕੇ ਉਬਾਲਣਾ ਉਹਨੂੰ ਥੋੜ੍ਹਾ ਚਿਰ, ਫਿਰ ਉਹਦੇ ਵਿੱਚੋਂ ਕੱਢ ਲੈਣਾ ਔਰ ਸਬਜ਼ੀਆਂ ਵਗੈਰਾ ਚੀਰ ਲੈਣੀਆਂ, ਟਮਾਟਰ, ਸ਼ਿਮਲਾ ਮਿਰਚ, ਜੋ ਕੁਛ ਵੀ ਹੈਗਾ, ਫਲੀਆਂ ਵਗੈਰਾ, ਮਟਰ, ਜੋ ਵੀ ਤੁਸੀਂ ਆਪਣੇ ਸਵਾਦ ਅਨੁਸਾਰ ਜੋ ਤੁਹਾਡੇ ਕੋਲ ਹੈਗਾ ਵਾ, ਉਸ ਤਰੀਕੇ ਦੇ ਨਾਲ ਤੁਸੀਂ ਉਸ ਚੀਜ਼ ਨੂੰ ਕੱਟ ਲੈਣਾ ਛੋਟੇ ਛੋਟੇ ਟੁਕੜਿਆਂ ਦੇ ਵਿੱਚ। ਅੱਜ ਅਸੀਂ ਬਣਾ ਰਹੇ ਹਾਂ ਮੱਖਣ ਵਾਲਾ ਪਾਸਤਾ, ਮੱਖਣ ਫਿਲਮ ਬਹੁਤ ਸਵਾਦ ਬਣੇਗਾ। ਆਪਾਂ ਕੜਾਹੀ ਦੇ ਵਿੱਚ ਪਾ ਲਿਆ ਥੋੜ੍ਹਾ ਜਿਹਾ ਤੇਲ, ਅਸੀਂ ਥੋੜ੍ਹਾ ਜਿਹਾ ਵਿੱਚ ਪਾਵਾਂਗੇ ਪਿਆਜ਼। ਪਿਆਜ਼ ਨੂੰ ਥੋੜ੍ਹਾ ਜਿਹਾ ਅਸੀਂ ਭੁੰਨ ਲਾਂਗੇ। ਫਿਰ ਆਪਾਂ ਅਗਲੀ ਰੈਸਪੀ ਕਿਸੇ ਦਿਨ ਮਲਾਈ ਵਾਲਾ pasta ਵੀ ਤੁਹਾਨੂੰ ਦਿਖਾਵਾਂਗੇ ਕਿ ਫਿਰ ਆਪਾਂ ਇਹਦੇ ਵਿੱਚ ਥੋੜ੍ਹੇ ਜਿਹੇ ਟਮਾਟਰ ਪਾ ਲੈਣੇ ਆ, ਥੋੜ੍ਹਾ ਜਿਹਾ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ। ਜੋ ਤੁਹਾਡੇ ਕੋਲ ਜ਼ਿਆਦੀਆਂ ਸਬਜ਼ੀਆਂ ਸਬਜ਼ੀਆਂ ਥੋੜ੍ਹੀਆਂ ਥੋੜ੍ਹੀਆਂ ਕੱਚੀਆਂ ਰੱਖਣੀਆਂ, ਜੇ ਜ਼ਿਆਦਾ ਭੁੰਨ ਵਾਲੀਆਂ ਤਾਂ ਅਸੀਂ ਉਹਨਾਂ ਨੂੰ ਥੋੜ੍ਹਾ ਜਿਹਾ ਭੁੰਨਾਂਗੇ ਤਾਂ ਕਿ ਥੋੜ੍ਹੀਆਂ ਸਵਾਦ ਵੀ ਲੱਗਣ, ਅਤੇ ਜੇ ਥੋੜ੍ਹਾ ਜਿਹਾ ਕੱਚੀਆਂ ਵੀ ਰੱਖੋਗੇ ਤਾਂ ਵੀ ਸਵਾਦ ਲੱਗਣਗੀਆਂ। ਉਹ ਤੁਹਾਡੀ ਮਤਲਬ ਤੁਹਾਡੀ ਚੋਇਸ ਹੈ ਕਿ ਤੁਸੀਂ ਕਿੱਦਾਂ ਰੱਖਣਾ ਚਾਹੁੰਦੇ ਹੋ ਜਾਂ ਤੁਸੀਂ ਕਿੱਦਾਂ ਬਣਾਉਣਾ ਚਾਹੁੰਦੇ ਹੋ। ਠੀਕ ਹੈ, ਆਪਾਂ ਥੋੜ੍ਹੇ ਜਿਹੇ ਟਮਾਟਰ ਪਾ ਕੇ ਥੋੜ੍ਹਾ ਜਿਹਾ ਗੰਢੇ ਨੂੰ ਬਰਾਊਨ ਹੋਣ ਦੇਵਾਂਗੇ, ਗੋਲਡਨ ਹੋਣ ਦੇਵਾਂਗੇ। ਆਪਾਂ ਵਿੱਚ ਸ਼ਿਮਲਾ ਮਿਰਚ ਪਾ ਤੀ। ਅਸੀਂ ਜਿਵੇਂ ਜਿਵੇਂ ਜਿੰਨੀਆਂ ਵੀ ਸਬਜ਼ੀਆਂ ਅਸੀਂ ਕੱਟਾਂਗੇ, ਜੋ ਤੁਹਾਨੂੰ ਚੰਗੀਆਂ ਲੱਗਦੀਆਂ ਵਿੱਚ ਐਡ ਕਰ ਸਕਦੇ ਹੋ। ਜ਼ਰੂਰੀ ਨਹੀਂ ਆ ਕਿ ਬਸ ਇਹੀ ਦੋ ਤਿੰਨ ਚੀਜ਼ਾਂ ਪਾਉਣੀਆਂ, ਤੁਸੀਂ ਆਪਣੀ ਮਰਜ਼ੀ ਨਾਲ ਕੁਛ ਵੀ ਪਾ ਸਕਦੇ ਹੋ, ਕਾਜੂ, ਬਦਾਮ, ਕੁਛ ਵੀ ਬਣਾ ਸਕਦੇ ਹੋ, ਕੋਈ ਦਿੱਕਤ ਨਹੀਂ ਹੈ। ਆਹ ਦੇਖੋ, ਆਪਾਂ ਇਹਦੇ ਵਿੱਚ ਫਲੀਆਂ ਵੀ ਕੱਟ ਕੇ ਰੱਖੀਆਂ ਹੋਈਆਂ, ਅਸੀਂ ਫਲੀਆਂ ਵੀ ਥੋੜ੍ਹੀਆਂ ਜਿਹੀਆਂ ਪਾਵਾਂਗੇ। ਠੀਕ ਹੈ ਜੀ। ਲਓ ਜੀ, ਮਟਰ ਵੀ ਸਾਡੇ ਕੋਲ ਹੈਗੇ ਨੇ ਹਰੇ, ਆਪਾਂ ਮਟਰ ਵੀ ਐਡ ਕਰਾਂਗੇ ਵਿੱਚ। ਜੋ ਵੀ ਤੁਹਾਡੇ ਕੋਲ ਹੈ ਉਹ ਤੁਸੀਂ ਸਬਜ਼ੀਆਂ ਐਡ ਕਰ ਸਕਦੇ ਹੋ। ਗਾਜਰ ਹੈ, ਗਾਜਰ ਵੀ ਐਡ ਕਰ ਸਕਦੇ ਹੋ, ਫਲੀਆਂ ਐਡ ਕਰ ਸਕਦੇ ਹੋ, ਮਟਰ ਐਡ ਕਰ ਸਕਦੇ ਹੋ, ਸ਼ਿਮਲਾ ਮਿਰਚ ਐਡ ਕਰ ਸਕਦੇ ਹੋ, ਟਮਾਟਰ ਐਡ ਕਰ ਸਕਦੇ ਹੋ, ਪਨੀਰ ਐਡ ਕਰ ਸਕਦੇ ਹੋ। ਜੋ ਵੀ ਤੁਹਾਡੇ ਕੋਲ ਹੈ ਉਹ ਤੁਸੀਂ ਐਡ ਕਰ ਸਕਦੇ ਹੋ। ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਸ਼ਿਮਲਾ ਮਿਰਚ ਪਾ ਲਈ। ਠੀਕ ਹੈ ਜੀ, ਅਤੇ ਥੋੜ੍ਹੇ ਜਿਹੇ ਵਿੱਚ ਅਸੀਂ ਮਟਰ ਪਾਵਾਂਗੇ। ਅੱਜ ਅਸੀਂ ਬਣਾ ਰਹੇ ਹਾਂ ਕਿਹੜਾ ਜੀ? ਬਟਰ। ਬਟਰ ਮਤਲਬ ਮੱਖਣ। ਮੱਖਣ ਵਾਲਾ ਅਸੀਂ pasta ਬਣਾ ਰਹੇ ਹਾਂ। ਅਤੇ ਮੱਖਣ ਵਾਲਾ pasta ਬਣਾਉਣ ਵਾਸਤੇ ਕਾਫ ਥੋੜ੍ਹਾ ਜਿਹਾ, ਮਤਲਬ ਜ਼ਿਆਦਾ ਮੱਖਣ ਨਹੀਂ, ਕਮ ਸੇ ਕਮ ਜੇ ਤੁਹਾਡੇ ਕੋਲ ਅਮੁੱਲ ਹੈ, ਅਮੁੱਲ ਦੀ ਟਿੱਕੀਆਂ ਲਾ ਲਓ ਕਿ ਇੱਕ ਟਿੱਕੀ ਤਾਂ ਹੋਣੀ ਚਾਹੀਦੀ ਹੈ ਵੱਡੀ। ਠੀਕ ਹੈ ਜੀ। ਮਤਲਬ ਪਾਸਤੇ ਦੇ ਹਿਸਾਬ ਨਾਲ ਜਿੰਨਾ ਕੁ ਤੁਸੀਂ ਬਣਾਉਣਾ ਵਾ, ਉਹਦੇ ਹਿਸਾਬ ਨਾਲ ਤੁਹਾਡੇ ਕੋਲ ਸਮਾਨ ਹੋਣਾ ਚਾਹੀਦਾ। ਅਸੀਂ ਬਣਾ ਰਹੇ ਹਾਂ ਥੋੜ੍ਹਾ ਜਿਹਾ pasta, ਲਗਾ ਲਓ ਕਿ ਡੇਢ ਸੌ ਗ੍ਰਾਮ ਅਸੀਂ pasta ਬਣਾ ਰਹੇ ਹਾਂ। ਅਤੇ ਆਹ ਦੇਖੋ, ਸਾਡੀਆਂ ਸਬਜ਼ੀਆਂ ਭੁੱਜ ਗਈਆਂ ਥੋੜ੍ਹੀਆਂ ਜਿਹੀਆਂ। ਹੁਣ ਅਸੀਂ ਜਿਹੜਾ ਬੋਇਲ ਕਰਕੇ ਰੱਖਿਆ ਹੋਇਆ ਵਾ pasta, ਉਹਨੂੰ ਜਦੋਂ ਤੁਸੀਂ ਬੋਇਲ ਕਰਕੇ ਰੱਖਦੇ ਹੋ ਨਾ, ਜਦੋਂ ਉਹਦੇ 'ਚ ਪਾਣੀ ਨਿਚੋੜ ਦਿੰਦੇ ਹੋ, ਅਤੇ ਉਹਦੇ ਉੱਪਰ ਥੋੜ੍ਹਾ ਥੋੜ੍ਹਾ ਤੁਸੀਂ ਤੇਲ ਵੀ ਲਗਾ ਲੈਣਾ, ਤੇਲ ਜਾਂ ਘਿਓ ਕੁਛ ਵੀ ਲਗਾ ਲਓ, ਤਾਂ ਕਿ ਆਪਸ ਵਿੱਚ ਚਿਪਕੇ ਨਾ।
ਠੀਕ ਹੈ ਜੀ। ਆਹ ਅਸੀਂ ਥੋੜ੍ਹਾ ਜਿਹਾ ਹੁਣ ਪਾਣੀ ਐਡ ਕਰਾਂਗੇ ਤਾਂ ਕਿ ਸਬਜ਼ੀਆਂ ਗਲ ਜਾਣ, ਤੇ ਜੇ ਅਸੀਂ ਪਾਣੀ ਨਹੀਂ ਵੀ ਐਡ ਕਰਦੇ ਕੋਈ ਚੱਕਰ ਨਹੀਂ, ਕਿਉਂਕਿ pasta ਸਾਡਾ ਵੈਸੇ ਹੀ ਉਬਲਿਆ ਹੋਇਆ ਵਾ। ਠੀਕ ਹੈ। ਤੇ ਜੇ ਤੁਸੀਂ ਥੋੜ੍ਹਾ ਜਿਹਾ ਪਾਣੀ ਐਡ ਕਰ ਦੋਗੇ ਤਾਂ ਸਬਜ਼ੀਆਂ ਥੋੜ੍ਹੀਆਂ, ਮਟਰਾਂ ਕਰਕੇ ਅਸੀਂ ਪਾਣੀ ਐਡ ਕੀਤਾ, ਤੇ ਮਟਰ ਤੁਸੀਂ ਨਹੀਂ ਪਾਣੇ ਤੇ ਪਾਣੀ ਐਡ ਕਰਨ ਦੀ ਲੋੜ ਨਹੀਂ। ਠੀਕ ਹੈ ਜੀ। ਆਹ ਦੇਖੋ, ਅਸੀਂ ਵਿੱਚ ਗਰਮ ਮਸਾਲਾ, ਪੀਸਾ ਮਸਾਲਾ, ਥੋੜ੍ਹਾ ਜਿਹਾ ਜੀਰਾ, ਹੋਰ ਜੋ ਵੀ ਤੁਸੀਂ ਐਡ ਕਰਨਾ ਚਾਹੋ ਮਸਾਲੇ, ਮੈਗੀ ਮਸਾਲਾ ਜਾਂ ਤੁਸੀਂ ਪੈਰੀ ਚੈਰੀ ਮਸਾਲਾ ਜਾਂ ਤੁਸੀਂ ਕਿਸੇ ਵੀ ਤਰ੍ਹਾਂ ਦਾ ਮਸਾਲਾ ਐਡ ਕਰ ਸਕਦੇ ਹੋ, ਕਸ਼ਮੀਰੀ ਮਿਰਚ, ਰੈੱਡ ਚਿੱਲੀ, ਗ੍ਰੀਨ ਚਿੱਲੀ, ਕੁਛ ਵੀ ਤੁਸੀਂ ਐਡ ਕਰ ਸਕਦੇ ਹੋ। ਆਹ ਅਸੀਂ ਵਿੱਚ ਥੋੜ੍ਹਾ ਜਿਹਾ ਰੈੱਡ ਚਿੱਲੀ ਪਾਊਡਰ ਪਾ ਲਿਆ। ਠੀਕ ਹੈ ਜੀ। ਇਹਨੂੰ ਅਸੀਂ ਪੰਜ ਮਿੰਟ ਤੱਕ ਪਕਾਵਾਂਗੇ ਤਾਂ ਕਿ ਥੋੜ੍ਹੇ ਜਿਹੇ ਮਟਰ ਕੱਚੇ ਜਿਹੜੇ ਉਹ ਪੱਕ ਜਾਣ। ਆਹ ਅਸੀਂ ਵਿੱਚ ਕਰ ਰਹੇ ਹਾਂ ਕਾਲੀ ਮਿਰਚ ਐਡ, ਬਲੈਕ ਪੇਪਰ। ਅਸੀਂ ਕਾਲੀ ਮਿਰਚ ਵਿੱਚ ਐਡ ਕਰਤੀ। ਹੁਣ ਥੋੜ੍ਹਾ ਜਿਹਾ ਵਾਈਟ ਨਮਕ ਐਡ ਕਰਾਂਗੇ। ਲਓ ਜੀ, ਅਸੀਂ ਵਾਈਟ ਨਮਕ ਐਡ ਕਰਤਾ, ਇਹਨੂੰ ਹਿਲਾਵਾਂਗੇ ਚੰਗੀ ਤਰ੍ਹਾਂ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ pasta. ਠੀਕ ਹੈ। ਤੇ ਇਹਨੂੰ ਥੋੜ੍ਹਾ ਜਿਹਾ ਭੁੰਨ ਲੈਣਾ ਵਾ। ਹੁਣ ਮਟਰ ਸਾਡੇ ਹੋ ਗਏ ਨੇ, ਗਲ ਚੁੱਕੇ ਨੇ। ਆਹ ਲਓ ਜੀ, ਹੁਣ ਅਸੀਂ ਇਹਦੇ ਵਿੱਚ pasta ਐਡ ਕਰ ਦਿੱਤਾ। ਹੁਣ ਅਸੀਂ ਇਹਦੇ ਵਿੱਚ ਕਰਾਂਗੇ ਮੱਖਣ ਐਡ। ਸਾਡੇ ਕੋਲ ਖੁੱਲ੍ਹਾ ਮੱਖਣ ਹੈ, ਅਮੁੱਲ ਮੱਖਣ ਤਾਂ ਨਹੀਂ, ਸਾਡਾ ਘਰ ਦਾ ਬਣਿਆ ਹੋਇਆ ਸੀ ਅਤੇ ਉਹ ਫਰਿੱਜ ਦੇ ਵਿੱਚ ਰੱਖਿਆ ਹੋਇਆ ਸੀ ਅਤੇ ਉਹ ਕਾਫੀ ਭੁਰਭੁਰਾ ਜਿਹਾ ਹੋ ਗਿਆ ਸੀ, ਅਤੇ ਅਸੀਂ ਵਿੱਚ ਮੱਖਣ ਐਡ ਕਰ ਦਿੱਤਾ ਹੋਇਆ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾਵਾਂਗੇ ਅਤੇ ਹਿਲਾ ਕੇ ਤੁਸੀਂ ਵੀ ਇਸ ਰੈਸਪੀ ਨੂੰ ਬਣਾਓ ਅਤੇ ਖਾ ਕੇ ਦੇਖਿਓ, ਬਹੁਤ ਮਜ਼ੇਦਾਰ ਬਣਦੀ ਹੈ ਅਤੇ ਤੁਸੀਂ ਆਪਣੇ ਗੈਸਟ, ਆਪਣੇ ਬੱਚਿਆਂ ਨੂੰ ਖਿਲਾ ਸਕਦੇ ਹੋ। ਦੋਸਤੋ, ਜੇ ਤੁਸੀਂ ਨਵੇਂ ਹੋ ਚੈਨਲ 'ਤੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ ਤਾਂ ਕਿ ਅਸੀਂ ਤੁਹਾਡੇ ਵਾਸਤੇ ਹੋਰ ਨਵੀਂ ਤੋਂ ਨਵੀਂ ਰੈਸਪੀ ਲੈ ਕੇ ਆਉਂਦੇ ਰਹੀਏ। ਆਹ ਸਾਡਾ ਮੱਖਣ pasta.